ਗੁੱਡ ਮਾਰਨਿੰਗ ਜੀ ਸਾਰੇ ਬੱਚਿਆਂ ਨੂੰ। ਹਾਂਜੀ, ਇੱਕ ਸਵਾਲ ਆ ਤੁਹਾਡੇ ਲਈ। ਜਿਨ੍ਹਾਂ ਤੋਂ ਆਪਾਂ ਕੱਪੜੇ ਬਣਾਉਣੇ ਆ, ਜਿਹੜੇ ਆਪਾਂ ਨੂੰ ਕੱਪੜੇ ਸਿਉਂ ਕੇ ਦਿੰਦੇ ਆ, ਉਹਨਾਂ ਨੂੰ ਕੀ ਕਹਿੰਦੇ ਆ? ਸਾਰੇ ਬੋਲੋ ਜੀ। Very good. ਹੁਣ ਤੁਸੀਂ ਇਹ ਦੱਸਣਾ ਵੀ ਦਰਜੀ ਕੱਪੜੇ ਤਿਆਰ ਕਰਨ ਵਾਸਤੇ ਕੀ ਕੀ ਸਮਾਨ ਵਰਤਦਾ, ਉਹਦੇ ਕੋਲੇ ਕੀ ਕੀ ਚੀਜ਼ਾਂ ਹੁੰਦੀਆਂ? ਹਾਂਜੀ ਸਮਰ, ਇੱਕ ਚੀਜ਼ ਦੱਸੋ ਕੋਈ ਜਿਹੜੀ ਦਰਜੀ ਕੋਲੇ ਹੁੰਦੀ ਹੈ। ਕੀ ਹੁੰਦਾ ਦਰਜੀ ਕੋਲੇ?
ਸਰਦੀ ਕੱਪੜੇ ਤੇ ਪਲੱਸ ਤੇ ਸੂਈ ਧਾਗਾ।
ਪ੍ਰੈਸ, ਪ੍ਰੈਸ ਤੇ ਹੋਰ?
ਸੂਈ ਧਾਗਾ।
Very good. ਇਹਨੇ ਦੱਸਿਆ ਵੀ ਇੱਕ ਤਾਂ ਪ੍ਰੈਸ ਹੁੰਦੀ ਹੈ, ਇੱਕ ਹੁੰਦਾ ਸੂਈ ਧਾਗਾ। ਠੀਕ ਆ। ਅੱਗੇ ਹਾਂ ਨਵਜੀਤ, ਕੀ ਹੁੰਦਾ ਉਹਦੇ ਕੋਲੇ, ਦਰਜੀ ਕੋਲੇ?
ਸੂਈ ਧਾਗਾ।
ਵੈਰੀ ਗੁੱਡ, ਸੂਈ ਧਾਗਾ ਤੇ ਮਸ਼ੀਨ, ਵੈਰੀ ਗੁੱਡ। ਹੋਰ ਕੀ ਹੁੰਦਾ ਵੀ ਉਹਦੇ ਕੋਲੇ?
ਸਰ ਜੀ, ਸੂਈ ਧਾਗਾ।
ਸੂਈ ਧਾਗਾ, ਹੋਰ?
ਸਰ ਜੀ, ਕੱਪੜੇ।
ਕੱਪੜੇ, ਵੈਰੀ ਗੁੱਡ। ਕੱਪੜੇ ਤਾਂ ਆਪਾਂ ਦੇ ਕੇ ਆਉਂਦੇ ਆ। ਚਲੋ ਹਾਂ ਬਈ ਨਹਿਰਾ, ਕੀ ਹੁੰਦਾ ਦਰਜੀ ਕੋਲੇ?
ਤਿੰਨ। ਕੈਂਚੀ ਤੇ ਚਾਕ।
ਕੀ ਹੁੰਦਾ?
ਕੈਂਚੀ ਤੇ ਚਾਕ।
ਹਾਂ, ਵੈਰੀ ਗੁੱਡ, ਕੈਂਚੀ ਤੇ ਚੌਕ, ਵੈਰੀ ਗੁੱਡ। ਹਾਂਜੀ, ਹੋਰ ਕੀ ਹੁੰਦਾ?
ਸਰ ਜੀ, ਕੈਂਚੀ, ਚਾਕ, ਇਹਨਾਂ ਬਿਲਟ ਵੀ ਜਿਹੜੀ ਕੱਪੜੇ ਘੇਰਾ ਵੇਖਦੇ ਆ ਵੀ ਇਹ ਕਿਹੜੀ ਭੀੜ ਬਣਾਉਣੀ, ਕਿਹੜੀ ਖੁੱਲੀ ਬਣਾਉਣੀ।
ਠੀਕ ਆ, ਠੀਕ ਆ। ਆਹ ਇੰਚੀ ਟੇਪ, ਵੈਰੀ ਗੁੱਡ। ਠੀਕ ਆ, ਕੱਪੜਿਆਂ ਦਾ ਮਾਪ ਲੈਣ ਵਾਸਤੇ ਇੰਚੀ ਟੇਪ ਹੁੰਦਾ, ਗੈਵੀ ਨੇ ਦੱਸਿਆ, ਵੈਰੀ ਗੁੱਡ। ਹਾਂ ਬਈ, ਹੋਰ ਕੋਈ ਚੀਜ਼ ਰਹਿ ਗਈ ਹੋਵੇ? ਕੋਈ ਚੀਜ਼ ਰਹਿ ਗਈ ਜਿਹੜੀ ਇਹਨਾਂ ਨੇ ਨਹੀਂ ਦੱਸੀ? ਹਾਂ ਬਈ ਨਵਜੋਤ।
ਸਰ ਜੀ, ਕੈਂਚੀ ਤਾਂ ਸੂਈ ਧਾਗਾ।
ਕੈਂਚੀ, ਸੂਈ ਧਾਗਾ, ਵੈਰੀ ਗੁੱਡ। ਠੀਕ ਆ, ਚਲੋ ਹੁਣ ਤੁਸੀਂ ਐਂ ਦੱਸੋ ਵੀ ਜਿਹੜੇ ਉਹ ਕੱਪੜੇ ਸਿਉਂਦਾ, ਕੱਪੜੇ ਸਿਉਣ ਵਾਸਤੇ ਕਿਹੜੀ ਚੀਜ਼ ਹੁੰਦੀ ਉਹਦੇ ਕੋਲੇ? Very good. ਤੇ ਕੱਪੜੇ ਕੱਟਣ ਵਾਸਤੇ ਕਿਹੜੀ ਚੀਜ਼ ਹੁੰਦੀ ਆ? Very good. ਤੇ ਬਟਨ ਲਾਉਣ ਵਾਸਤੇ ਕੀ ਹੁੰਦਾ? Very good. ਹੁਣ ਫਿਰ ਇਹ ਵੀ ਦੱਸ ਦਿਓ ਵੀ ਆਪਾਂ ਉਹਦੇ ਕੋਲੋਂ ਕਿਹੜੀ ਕਿਹੜੀ ਚੀਜ਼ ਬਣਵਾਉਣੇ ਆ, ਆਪਾਂ ਨੂੰ ਉਹ ਕੀ ਕੀ ਬਣਾ ਕੇ ਦਿੰਦੇ ਆ? ਚੁੱਪ, ਕੱਲੇ ਕੱਲੇ ਜਿਹਨੂੰ ਜਿਹਨੂੰ ਪੁੱਛਿਆ ਉਹ ਦੱਸੂਗਾ। ਹਾਂ ਕਾਇਨਾਤ, ਕੀ ਬਣਾ ਕੇ ਦਿੰਦੇ ਆਪਾਂ ਨੂੰ?
ਇਹ ਸੂਟ।
ਸੂਟ, ਵੈਰੀ ਗੁੱਡ। ਹੋਰ?
ਕੁੜਤਾ ਪਜਾਮਾ।
ਕੁੜਤਾ ਪਜਾਮਾ,
Pant shirt.
Pant shirt, ਹੋਰ? ਹਾਂ, ਵੈਰੀ ਗੁੱਡ। ਸ਼ੇਰਵਾਨੀ ਕੀ ਬਣਾ ਕੇ ਦਿੰਦੇ ਆ?
ਸ਼ੇਰਵਾਨੀ।
ਸ਼ੇਰਵਾਨੀ, ਵੈਰੀ ਗੁੱਡ। ਹਾਂ।
ਹਾਂਜੀ, ਇਹ ਨਾ ਸ਼ੇਰਵਾਨੀ ਵੀ, ਕੋਟ pant ਵੀ ਤੇ Shirt.
ਸ਼ੇਰਵਾਨੀ ਵੀ, coat pant, very good. Shirt ਵੀ, ਵੈਰੀ।
ਸਰ ਜੀ, ਪੈਂਟ ਵੀ ਤੇ ਸ਼ਰਟ।
ਲਓ ਜੀ, ਪੈਂਟ ਵੀ ਤੇ ਸ਼ਰਟ ਵੀ। ਕਲੈਪਿੰਗ ਕਰੋ ਸਾਰਿਆਂ ਲਈ, ਸਾਰਿਆਂ ਲਈ ਕਲੈਪਿੰਗ।